ਤੇ ਲਓ ਜੀ, ਇੱਧਰ ਆਪਾਂ ਮਸ਼ੀਨ ਲਾ ਲਈ ਸੀਗੀ, ਠੀਕ ਹੈ ਜੀ। ਮੈਂ ਕਿਹਾ ਫਟਾਫਟ ਕੰਮ ਕਰਦੀ ਹਾਂ ਤੇ ਸਵੇਰ ਹੋ ਚੁੱਕੀ ਹੈ ਤੇ ਤੜਕੇ ਤੜਕੇ ਦੇਖ ਲਓ ਜੀ, ਸਾਡੇ ਆ ਗਿਆ ਰੇਤਾ, ਰੇਤਾ ਲੈ ਕੇ ਆਇਆ ਤੇ ਟਰਾਲੀ ਫਸ ਗਈ ਇਹਦੇ 'ਚ। ਇੱਥੇ ਮੀਟਰ ਵਗੈਰਾ ਲੱਗੇ ਹੋਏ ਆ ਨਾ। ਤੇ ਬਾਕੀ ਬਣੇ ਰਹੋ ਗਾਇਸ, ਸਾਰਾ ਵਲੌਗ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur rajinder punjabi vlogs ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ ਜੀ। ਇੱਧਰ ਆਪਾਂ ਬਣਾਉਣ ਲੱਗੇ ਸੀ ਚਾਹ, ਠੀਕ ਹੈ ਜੀ। ਉਧਰ ਸਾਡਾ ਆਇਆ ਰੇਤਾ, ਉਧਰੋਂ ਮੈਂ ਮਸ਼ੀਨ ਲਾਈ ਹੋਈ ਏ। ਮੈਂ ਕਿਹਾ ਸਵੇਰੇ ਸਵੇਰੇ ਮਸ਼ੀਨ ਲਾ ਲਾਂ, ਕੰਮ ਨਿਬੜ ਜਾਂਦਾ। ਜਦੋਂ ਮਿਸਤਰੀ ਲੱਗ ਜਾਂਦੇ ਆ ਨਾ, ਫਿਰ ਸਾਡਾ ਕੰਮ ਨਹੀਂ ਹੁੰਦਾ ਹੈਗਾ, ਬਸ ਇਹ ਹੋ ਜਾਂਦੀ ਟੈਨਸ਼ਨ ਜੀ, ਕੰਮ ਰਹਿ ਜਾਂਦਾ ਫਿਰ ਸਾਡਾ, ਫਿਰ ਮਿੱਟੀ ਧੂਲ ਉੱਡਦੀ ਰਹਿੰਦੀ ਹੈ ਨਾ। ਤੇ ਇੱਧਰ ਚਾਹ ਬਣ ਜੂਗੀ। ਤੇ ਗਾਇਸ, ਆਹ ਵਾਲੇ ਦੇਖੋ ਸਾਡੇ ਆਏ ਜਾਪਾਨੀ ਫਲ, ਕਿੰਨਾ ਕਿੰਨਾ ਨੂੰ ਇਹਨਾਂ ਦੀ ਪਹਿਚਾਣ ਹੈ। ਇਹ ਆਂਦੇ ਆ ਮਤਲਬ ਪਹਾੜਾਂ ਚੋਂ ਹੀ ਆਂਦੇ ਆ, ਹਿਮਾਚਲ ਤੋਂ। ਤੇ ਸਾਡੇ ਨਵਜੋਤ ਸਿੰਘ ਘੁੰਮਣ ਗਏ ਸੀਗੇ, ਉਹ ਲੈ ਕੇ ਆਇਆ ਜਾਪਾਨੀ ਫਲ ਨਾ। ਇਹ ਬਹੁਤ ਟੇਸਟੀ, ਮੈਨੂੰ ਤੇ ਬਹੁਤ ਟੇਸਟੀ ਲੱਗਦੇ ਆ। ਮੈਂ ਜਦੋਂ ਚੰਡੀਗੜ੍ਹ ਪਿਛਲੀ ਵਾਰੀ ਗਈ ਸੀ ਨਾ, ਤੇ ਉਦੋਂ ਖਾਧੇ ਸੀਗੇ। ਪ੍ਰੀਤ ਵਾਰੀ ਮਤਲਬ ਜਦੋਂ ਗੁਰਬਾਣੀ ਹੋਈ ਸੀ ਨਾ, ਤੇ ਚੰਡੀਗੜ੍ਹ ਤੋਂ ਮਿਲਦੇ ਆ, ਸਾਡੇ ਇੱਧਰ ਨਹੀਂ ਆਉਂਦੇ ਹੈਗੇ ਹਰਿਆਣੇ 'ਚ ਇੰਨੇ। ਤੇ ਲਓ ਜੀ, ਤੁਸੀਂ ਸੋਚ ਰਹੇ ਹੋਣੇ ਆ ਚਾਹ ਮੈਂ ਬਹੁਤ ਜ਼ਿਆਦਾ ਬਣਾਈ ਹੈ ਜੀ, ਕੁਝ ਖੇਤਾਂ 'ਚ ਜਾਣੀ ਹੈ, ਸੋਢੀ ਸਾਹਿਬ ਨੇ ਪੀਣੀ ਹੈ, ਠੀਕ ਹੈ ਜੀ। ਬਾਕੀ ਮੈਂ ਉੱਧਰ ਕੱਪੜੇ ਲਾਏ ਮਸ਼ੀਨ 'ਚ, ਦੇਖਦੀ ਹਾਂ ਮੇਰੀ ਮਸ਼ੀਨ ਵੀ ਚੱਲ ਰਹੀ ਹੈ। ਤੇ ਆਹ ਦੇਖੋ ਜੀ, ਕੱਪੜਿਆਂ ਦਾ ਢੇਰ ਦੇਖ ਸਕਦੇ ਹੋ ਤੁਸੀਂ ਕਿੰਨਾ ਹੋ ਗਿਆ। ਪੂਰੇ ਕੱਪੜੇ, ਕਿੰਨਾ ਹਫਤਾ ਹੀ ਹੋ ਚੱਲਾ ਮੇਰੇ ਕੱਪੜੇ ਨਹੀਂ ਸੀ ਲੱਗੇ। ਮੈਂ ਕਿਹਾ ਆਹ ਮਿੱਟੀ ਮਿੱਟੀ ਦੇਖੋ ਸਾਡਾ ਘਰ, ਹਰ ਇੱਕ ਜਗ੍ਹਾ ਤੇ ਸਾਡੇ ਮਿੱਟੀ ਮਿੱਟੀ ਹੋ ਗਈ ਹੈ। ਮੈਂ ਕਿਹਾ ਅੱਜ ਸਵੇਰੇ ਸਵੇਰੇ ਆਪਣੇ ਕੱਪੜੇ ਧੋ ਲੈਂਦੀ ਹਾਂ, ਪਾਣੀ ਤਾਜ਼ਾ ਚੱਲਦਾ ਸੀ, ਇੱਥੇ ਭਰ ਲੈਂਦੀ ਹਾਂ। ਸਾਰਾ ਟੁੱਟ ਗਿਆ ਨਾ, ਇੱਥੇ ਓਪਨ ਹੋਇਆ ਹੋਇਆ ਸੀ। ਮੈਂ ਕਿਹਾ ਚੱਲ ਅੱਜ ਇੱਥੇ ਨਾ ਮਸ਼ੀਨ ਲਾ ਲਈ। ਮਿੱਟੀ ਤਾਂ ਬਹੁਤ ਹੋਈ ਪਈ ਹੈ, ਬਹੁਤ ਹੀ ਬੁਰਾ ਹਾਲ ਹੋਇਆ ਪਿਆ ਸੱਚੀ ਪੁੱਛੋ ਤਾਂ। ਬਾਕੀ ਦੇਖਦੇ ਹਾਂ ਜੀ, ਉੱਧਰ ਆਇਆ ਰੇਤਾ, ਰੇਤਾ ਤਾਰ ਰਹੇ ਆ। ਤੇ ਲਓ ਜੀ, ਇੱਧਰ ਧੁਲ ਗਏ ਸਾਡੇ ਕੱਪੜੇ, ਬਸ ਥੋੜੇ ਜਿਹੇ ਰਹਿ ਗਏ ਹੁਣ। ਟੂਟੀ ਵੀ ਸਾਡੀ ਜਾਣ ਵਾਲੀ ਹੈ। ਹੁਣ ਆਪਾਂ ਕਰ ਲੈਂਦੇ ਹਾਂ ਜੀ ਆਪਣੇ ਆਰਾਮ ਨਾਲ ਕੱਪੜੇ ਡਰਾਇਰ।
ਤੇ ਲਓ ਜੀ, ਇੱਧਰ ਕੱਪੜੇ ਧੋ ਕੇ ਮਸ਼ੀਨ ਸਾਫ਼ ਕਰ ਲਈ ਸੀ ਤੇ ਹੁਣ ਮਿਸਤਰੀ ਆ ਗਏ ਤੇ ਟੁੱਟ ਫੁੱਟ ਸ਼ੁਰੂ ਹੋ ਗਈ ਤੇ ਬਿਲਕੁਲ ਵੀ ਟਾਈਮ ਨਹੀਂ ਲੱਗਦਾ ਹੈਗਾ। ਤੇ ਮੈਂ ਕਿਹਾ ਚਲੋ ਮਸ਼ੀਨ ਬਾਹਰੋਂ ਵੀ ਸਾਫ਼ ਕਰ ਦਿੰਦੀ ਹਾਂ, ਕੱਪੜਾ ਵਗੈਰਾ ਮਾਰ ਕੇ ਫਿਰ ਇਹਨੂੰ ਸਾਂਭ ਦਾਂਗੀ, ਨਹੀਂ ਤੇ ਡਰ ਲੱਗਦਾ ਨਾ। ਉੱਪਰ ਇਹਦੇ ਜਿਹੜੇ ਢੱਕਣ ਹੈ ਨਾ ਗਲਾਸ ਵਾਲੇ ਐ, ਕੰਚ ਵਾਲੇ, ਤੇ ਮੈਨੂੰ ਡਰ ਲੱਗਦਾ ਟੁੱਟ ਨਾ ਜਾਣ। ਬੜੇ ਦਿਨਾਂ ਬਾਅਦ ਕੱਪੜੇ ਧੋਤੇ ਆ ਅੱਜ, ਬਹੁਤ ਸਾਰੇ ਕੱਪੜੇ ਹੋਏ ਪਏ ਸੀ, ਢੇਰ ਲੱਗ ਗਿਆ ਸੀ ਜੀ। ਤੇ ਹੁਣ ਵਿਹਲੀ ਹੋ ਜੂੰਗੀ। ਬਾਕੀ ਬਹੁਤ ਸਾਰੇ ਕੰਮ ਹੁੰਦੇ ਸੱਚੀ, ਸਾਡੇ ਘਰ ਬਹੁਤ ਸਾਰਾ ਖਲਾਰਾ ਪਿਆ ਹੋਇਆ। ਤੇ ਲਓ ਜੀ, ਇੱਧਰ ਮੈਂ ਗੁੰਨਣ ਲੱਗੀ ਸੀ ਆਟਾ, ਮੈਂ ਕਿਹਾ ਚਲੋ ਨਾਸ਼ਤਾ ਬਣਾ ਲੈਂਦੀ ਹਾਂ। ਕੱਪੜੇ ਧੋ ਕੇ ਹਟੀ ਤੇ ਨਾਸ਼ਤੇ ਦੀ ਤਿਆਰੀ। ਅੱਜ ਸਾਰਾ ਦਿਨ ਦੇਖ ਲਓ ਤੁਸੀਂ ਇੱਦਾਂ ਹੀ ਹੋ ਜਾਂਦਾ, ਸਵੇਰ ਤੋਂ ਹੀ ਕੰਮ ਸ਼ੁਰੂ ਹੋ ਜਾਂਦੇ। ਸਾਡੇ ਤਾਂ ਬਹੁਤ ਸਾਰਾ ਖਲਾਰਾ ਹੋਣ ਦੀ ਵਜ੍ਹਾ ਨਾਲ ਸਾਰਾ ਦਿਨ ਸਾਡਾ ਕੰਮ ਤੋਂ ਬਿਲਕੁਲ ਵਿਹਲ ਨਹੀਂ ਮਿਲਦੀ।
ये कर दे, माड़ी सी ना बाहर खड़ा कर दे।
बाहर नहीं है जी। हाँ।
देख।
बस, अरे ऊपर लेनी है, ऊपर लेनी है।
कौन सी?
ऊपर ली। यो।
या?
ओ, यो। बस।
देख भाई।
बस, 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 बस।
ਤੇ ਲਓ ਜੀ, ਇੱਧਰ ਆਪਾਂ ਆਪਣੇ ਘਰ ਦੇ ਕੰਮਾਂ ਤੋਂ ਨਿਬੜ ਗਏ ਸੀ ਤੇ ਆਪਾਂ ਬਣਾਉਣ ਲੱਗੇ ਹਾਂ ਹੁਣ ਸਬਜ਼ੀ। ਮੈਂ ਕਿਹਾ ਚਲੋ ਸਬਜ਼ੀ ਦਾ ਫਟਾਫਟ ਤੜਕਾ ਲਾ ਲੈਂਦੇ ਹਾਂ ਤੇ ਸਬਜ਼ੀ ਬਣਾਉਣ ਲੱਗੇ ਜੀ ਆਪਾਂ ਆਲੂ ਗੋਭੀ। ਇੱਧਰ ਤੇਲ ਗਰਮ ਕਰ ਲਿਆ।
ਤੇ ਲਓ ਜੀ, ਇੱਧਰ ਆਪਾਂ ਸਬਜ਼ੀ ਨੂੰ ਲਾ ਲਿਆ ਸੀ ਤੜਕਾ। ਮੈਂ ਕਿਹਾ ਸਬਜ਼ੀ ਬਣਾ ਦਿੰਦੀ ਹਾਂ। ਤੇ ਸੱਚੀ ਸਾਰਾ ਦਿਨ ਕੁਛ ਨਾ ਕੁਛ, ਕੁਛ ਨਾ ਕੁਛ ਕੰਮ ਹੁੰਦਾ ਰਹਿੰਦਾ। ਤੇ ਗੋਭੀ ਦੀ ਸਬਜ਼ੀ ਮੈਂ ਕਿਹਾ ਚਲੋ ਫਟਾਫਟ ਬਣ ਜੇਗੀ, ਆਪਣਾ ਕੰਮ ਵੀ ਹੋ ਜਾਏਗਾ। ਤੇ ਗਾਇਜ਼, ਬਹੁਤ ਖਲਾਰਾ ਤੇ ਸਾਰਾ ਦਿਨ ਇੱਕ ਮਿੰਟ ਦੀ ਵੀ ਵੇਲ ਨਹੀਂ ਮਿਲਦੀ। ਛੋਟੇ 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 ਕੰਮ ਇੰਨੇ ਹੋ ਜਾਂਦੇ ਆ, ਔਰ ਮਿਸਤਰੀ ਜਦੋਂ ਲੱਗ ਜਾਣ, ਤੁਹਾਨੂੰ ਪਤਾ ਘਰ ਦੇ ਕੰਮ ਬਹੁਤ ਸਾਰੇ ਵੱਧ ਜਾਂਦੇ। ਮੈਂ ਕਿਹਾ ਚਲੋ ਸਬਜ਼ੀ ਬਣਾ ਕੇ ਵਿਹਲੀ ਹੋਊਂਗੀ, ਥੋੜ੍ਹੀ ਦੇਰ ਰੈਸਟ ਕਰੂੰਗੀ। ਤੇ ਅੱਜ ਕੱਲ੍ਹ ਮੇਰੇ ਨੂੰ ਬਿਲਕੁਲ ਵੀ ਟਾਈਮ ਨਹੀਂ ਮਿਲ ਰਿਹਾ। ਬਾਕੀ ਬਹੁਤ ਸਾਰੀਆਂ ਭੈਣਾਂ ਦੇ ਬਹੁਤ ਅੱਛੇ ਅੱਛੇ ਕਮੈਂਟ ਆ ਰਹੇ, ਸਾਰਿਆਂ ਦਾ thank you. Thank you sister Swaranjit Kaur ਵੀ, ਤੁਹਾਡੇ ਮਲੇਰਕੋਟਲੇ ਵਾਲੀ, ਰਾਮਪੁਰੇ ਵਾਲੀ, ਸਾਰੀਆਂ ਭੈਣਾਂ ਦਾ ਦਿਲੋਂ ਸ਼ੁਕਰੀਆ, ਠੀਕ ਹੈ ਜੀ। ਬਹੁਤ ਪਿਆਰਾ ਲੱਗਦਾ, ਆ ਜਾਓ। ਨਾਲੇ ਆਰਤੀ ਜੀ, ਤੁਹਾਡੇ ਲਈ ਸਪੈਸ਼ਲ ਚਾਹ ਮੈਂ ਬਣਾ ਕੇ ਵੀ ਦਊਂਗੀ ਤੇ ਖਾਣ ਨੂੰ ਤਾਂ ਮਿਲੇਗਾ ਮਿਲੇਗਾ, ਤੁਹਾਨੂੰ ਸਪੈਸ਼ਲ ਮਿਲੇਗਾ ਵੀ, ਘਰ ਵੀ ਲੈ ਕੇ ਜਾਵਾਂਗੀ, ਠੀਕ ਹੈ। ਜਦੋਂ ਮਰਜ਼ੀ ਆਓ, ਮੋਸਟ welcome. ਜਿਹੜੀਆਂ ਭੈਣਾਂ ਮੈਨੂੰ ਪੁੱਛਦੀਆਂ, ਮੈਂ ਪਹਿਲਾਂ ਵੀ ਦੱਸ ਦਿੱਤਾ ਕਿ ਮੈਂ ਜਮਨਾ ਨਗਰ ਤੋਂ ਆ। ਤੇ ਲਓ ਗਾਇਜ਼, ਆਹ ਦੇਖੋ ਜੀ, ਆਹ ਟੁੱਟ ਗਿਆ ਸਾਡਾ ਰੈਂਪ, ਇਹ ਰੈਂਪ ਵੀ ਦੁਬਾਰਾ ਬਣਾਇਆ ਜਾਏਗਾ। ਇਹ ਸਾਰਾ ਤੋੜ ਫੋੜ ਕੀਤੀ ਜਾ ਰਹੀ ਹੈ, ਠੀਕ ਹੈ ਜੀ। ਇੱਧਰ ਦੇਖੋ, ਸਾਰਾ ਕੁਛ ਲੱਦ ਕੇ ਫਿਰ ਬੁੱਗੀ ਤੇ ਖੇਤਾਂ ਦੇ ਵਿੱਚ ਜਿਵੇਂ ਕੱਚਾ ਰਸਤਾ ਹੋਵੇ ਨਾ, ਉੱਥੇ ਇਹ ਵੇਸਟ ਨਹੀਂ ਜਾਂਦਾ ਹੈਗਾ।
ਇਹ ਰੈਂਪ ਵੀ ਸਾਡਾ ਖਰਾਬ ਹੋਇਆ ਸੀ, ਨਾਲੇ ਥੋੜ੍ਹਾ ਉੱਚਾ ਸੀ, ਹੁਣ ਠੀਕ ਕਰਕੇ ਬਣਵਾਵਾਂਗੇ। ਬਹੁਤ ਪਰੇਸ਼ਾਨ ਹੋ ਰਹੇ ਸੀ ਅਸੀਂ। ਤੇ ਲੋ ਜੀ, ਹਾਂ ਦੇਖੋ ਜੀ, ਉੱਧਰ ਦਰਵਾਜ਼ੇ ਖੜ੍ਹੇ ਕਰਤੇ ਸੀਗੇ, ਬਾਥਰੂਮ ਵੀ ਦੁਬਾਰਾ ਅੱਗੇ ਵੱਡਾ ਕੀਤਾ ਤੇ ਆਹ ਲਾਈਆਂ ਜੀ ਆਪਾਂ ਪੌੜੀਆਂ ਦੀ ਅੱਜ ਸ਼ੁਰੂਆਤ ਹੋ ਗਈ। ਇੱਥੋਂ ਦੀ ਪੌੜੀਆਂ ਚੜ੍ਹ ਕੇ ਜਾਣਗੀਆਂ, ਠੀਕ ਹੈ। ਪਹਿਲਾਂ ਤੁਸੀਂ ਦੇਖਿਆ ਪਰੋਂ ਸੀਗੀਆਂ ਤੇ ਹੁਣ ਬਾਥਰੂਮ ਦੇ ਕੋਲੋਂ। ਸਭ ਚੇਂਜ ਹੋ ਜਾਏਗਾ, ਘਰ ਦੀ ਅਲੱਗ-ਅਲੱਗ ਸਾਰੀ ਚੇਂਜ, ਲੋਕੇਸ਼ਨ ਵਗੈਰਾ ਹੀ ਚੇਂਜ ਹੋ ਜਾਣੀ ਹੈ ਇਹਦੀ, ਠੀਕ ਹੈ ਜੀ। ਕਹਿੰਦੇ ਐਲੀਵੇਸ਼ਨ ਵਧੀਆ ਹੋ ਜਾਵੇ ਨਾ ਤੇ ਘਰ ਵੀ ਵਧੀਆ ਲੱਗਦਾ ਹੈ ਨਾ ਜੀ। ਤੇ ਆਹ ਦੇਖੋ ਜੀ, ਇੱਧਰ ਸਾਰਾ ਤੋੜ ਫੋੜ ਕੇ ਦੁਬਾਰਾ ਆਹ ਬਾਥਰੂਮ ਦੀਆਂ ਪੂਰੀ ਕੰਪਲੀਟ ਹੋ ਗਈਆਂ ਦੀਵਾਰਾਂ ਤੇ ਮਿਸਤਰੀ ਨੇ ਅੱਜ ਸ਼ੁਰੂਆਤ ਕਰਤੀ ਹੈ ਜੀ ਅੱਜ ਪੌੜੀਆਂ ਦੀ। ਤੇ ਇੱਧਰ ਜਿਹੜਾ ਵਿਹੜਾ ਸੀ ਛੋਟਾ ਜਿਹਾ, ਉਹ ਵੀ ਹੁਣ ਸਾਡਾ ਠੀਕ ਹੋ ਜਾਏਗਾ, ਰੈਂਪ ਵੀ ਨਵਾਂ ਬਣ ਜਾਏਗਾ, ਠੀਕ ਹੈ। ਇੱਦਾਂ ਹੀ ਆਪਣਾ ਪਿਆਰ ਤੇ ਸਪੋਰਟ, ਮੈਨੂੰ ਅੱਛੇ ਅੱਛੇ ਕਮੈਂਟ ਕਰਿਆ ਕਰੋ, ਮੈਨੂੰ ਪਤਾ ਲੱਗੇ ਮੇਰੀਆਂ ਕਿਹੜੀਆਂ ਕਿਹੜੀਆਂ ਭੈਣਾਂ ਮੇਰੀ ਵੀਡੀਓ ਨੂੰ ਦੇਖਦੀਆਂ ਪਈਆਂ। ਬਸ ਤੁਹਾਡੇ ਪਿਆਰ ਸਦਕਾ, ਬਸ ਆਸ਼ੀਰਵਾਦ ਚਾਹੀਦਾ ਮੈਨੂੰ, ਬਹੁਤ ਸਾਰਾ ਪਿਆਰ ਦਈਓ। ਤੇ ਆਹ ਦੇਖ ਲਓ ਕਿੰਨਾ ਮਤਲਬ ਗੰਦ ਨਿਕਲ ਜਾਂਦਾ, ਦੇਖ ਲਓ, ਬਹੁਤ ਜ਼ਿਆਦਾ ਖਲਾਰਾ ਨਿਕਲ ਜਾਂਦਾ ਘਰ ਚੋਂ। ਤੇ ਲਓ ਜੀ, ਆਹ ਦੇਖੋ ਜੀ, ਸਾਡੀਆਂ ਪੌੜੀਆਂ ਤਿੰਨ ਤਿਆਰ ਹੋਈਆਂ। ਬਸ ਅੱਜ ਦੇਖੋ ਮਿਸਤਰੀ ਜੀ ਲੱਗਣਗੇ ਤੇ ਉੱਧਰ ਲੱਗੇ ਹੋਏ ਆ, ਬੁਰਜੀ ਬਣ ਰਹੀ ਹੈ ਸਾਡੇ ਗੇਟ ਦੀ। ਤੇ ਲਓ ਜੀ, ਇੱਕ ਘਰ ਦਾ ਦਿਹਾੜੀਦਾਰ ਲੱਗਿਆ, ਦੇਖੋ ਕੰਮ ਕਰਕੇ ਦੇਖ, ਮੈਂ ਕਿਹਾ ਕਿੱਦਾਂ ਕਰੀਦਾ ਹੁੰਦਾ, ਕਿੰਨਾ ਔਖਾ ਹੁੰਦਾ। ਕਹਿ ਰਿਹਾ ਸੀ ਮੇਰੇ ਹੱਥ ਵਿੱਚ ਛਾਲੇ ਪੈ ਗਏ ਨੇ। ਤੇ ਐਦਾਂ ਹੁੰਦੀ ਮਿਹਨਤ ਕਰੋ ਤੇ ਦੇਖ ਲਓ ਕਿੰਨਾ ਅੱਛਾ ਲੱਗਦਾ ਨਾ ਕੰਮ ਕਰਨਾ। ਕੰਮ ਕਰਕੇ ਹੀ ਪਤਾ ਲੱਗਦਾ ਕਿ ਕਿੱਦਾਂ ਹੁੰਦਾ। ਕਈ ਅਸੀਂ ਘਰ ਦਾ ਕੰਮ ਕਰਦੇ ਆ ਤੇ ਕਹਿ ਦਿੰਦੇ ਹੁੰਦੇ, "ਤੁਹਾਡੇ ਘਰ ਦਾ ਕੰਮ ਕੀ ਹੈ?" ਤੇ ਬਾਕੀ ਦੇਖੋ ਹੁਣ ਟੁੱਟ ਟਟਾਈ ਚੱਲ ਰਹੀ ਹੈ ਤੇ ਮਸ਼ੀਨ ਦੇ ਸ਼ੌਂਕ ਸ਼ੌਂਕ ਦੇ ਵਿੱਚ ਨਿਸ਼ਾਨ ਸਿੰਘ ਕਹਿ ਰਿਹਾ ਕਿ ਲੈ ਮੈਂ ਚਲਾ ਕੇ ਦੇਖਦਾ ਵਾਂ। ਤੇ ਲਓ ਜੀ, ਇੱਧਰ ਦੋ ਕੁ ਭਿੰਡੀਆਂ ਪਈਆਂ ਸੀ, ਮੈਂ ਤੜਕਾ ਲਾ ਤਾ, ਕੁਝ ਸਬਜ਼ੀ ਪਈ ਹੋਈ ਸਾਡੇ ਕੋਲ, ਗੋਭੀ ਬਣਾਈ ਸੀ ਤੇ ਇੱਧਰ ਥੋੜ੍ਹਾ ਜਿਹਾ ਆਟਾ ਲਿਆਂਦਾ ਸੀ। ਗੋਭੀ ਦੇ ਨਾਲ ਮੱਕੀ ਦੀ ਰੋਟੀ ਬਹੁਤ ਵਧੀਆ ਲੱਗਦੀ। ਮੈਂ ਕਿਹਾ ਚਲੋ ਥੋੜ੍ਹਾ ਛਾਣਨ ਲੱਗੀ ਸੀ, ਫਿਰ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਸਾਰਾ ਹੀ ਛਾਣ ਕੇ ਰੱਖ ਲਾਂ, ਕਿਉਂਕਿ ਲੋੜ ਪੈਂਦੀ ਰਹਿੰਦੀ ਹੈ ਨਾ, ਫਿਰ ਬਾਰ-ਬਾਰ ਛਾਣਨਾ ਪੈਂਦਾ ਹੈ। ਮੱਕੀ ਦਾ ਆਟਾ ਅਸੀਂ ਹਮੇਸ਼ਾ ਹੀ 2-2.5 ਕਿਲੋ ਜਾਂ 5 ਕਿਲੋ ਹੀ ਲਿਆਂਦੇ ਹੁੰਦੇ ਆ, ਜ਼ਿਆਦਾ ਨਹੀਂ ਲਿਆਂਦੇ। ਪਹਿਲਾਂ ਅਸੀਂ ਪਸਵਾਉਂਦੇ ਹੁੰਦੇ ਸੀ, ਤੇ ਤੁਸੀਂ ਵੀ ਜੇਕਰ ਆਟਾ ਲੈਂਦੇ ਹੋ ਨਾ, ਬਿਲਕੁਲ ਧਿਆਨ ਨਾਲ ਦੇਖ ਕੇ ਲਿਆ ਕਰੋ। ਅੱਜ ਕੱਲ੍ਹ ਆਟੇ ਦੇ ਵਿੱਚ ਚਾਵਲਾਂ ਦਾ ਆਟਾ ਬਹੁਤ ਮਿਕਸ ਕਰ ਰਹੇ ਆ, ਤੇ ਜਿਹਦੇ ਨਾਲ ਸਾਡੀ ਮੱਕੀ ਦੀ ਰੋਟੀ ਬਿਲਕੁਲ ਸਹੀ ਨਹੀਂ ਬਣਦੀ ਹੈਗੀ, ਠੀਕ ਹੈ ਜੀ। ਤੇ ਮੈਂ ਆਟਾ ਇਕੱਠਾ ਲੈ ਲਿਆ ਸੀਗਾ, ਜਿਹੜਾ ਲਿਆ ਸੀ ਹੁਣ ਖਤਮ ਹੋਣ ਵਾਲਾ ਹੈ, ਬਾਕੀ ਹੋਰ ਲਿਆਂਦਾ ਹੋਇਆ ਹੈ।
ਤੇ ਮੈਂ ਕਿਹਾ ਚਲੋ ਇਹ ਛਾਣ ਕੇ ਪਹਿਲਾਂ ਵਰਤ ਲੈਂਦੇ ਆ। ਫਿਰ ਛਾਣਿਆ ਹੋਵੇ ਨਾ, ਜਦੋਂ ਮਰਜ਼ੀ ਆਪਣਾ ਕੌਲੀ ਕੋਈ ਜੋ ਜਿੰਨਾ ਯੂਜ਼ ਕਰਨਾ ਓਨਾ ਕਰੋ ਤੇ ਆਪਣਾ ਰੋਟੀ ਬਣਾ ਲਓ। ਤੇ ਇਸੇ ਤਰ੍ਹਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਈ ਰੱਖਿਆ ਕਰੋ, ਠੀਕ ਹੈ ਜੀ। ਬਹੁਤ ਅੱਛਾ ਲੱਗਦਾ, ਬਹੁਤ ਅੱਛੇ ਅੱਛੇ ਭੈਣਾਂ ਕਮੈਂਟ ਕਰਦੀਆਂ, ਬਹੁਤ ਸਾਰਾ thank you ਤੁਹਾਡਾ। ਥੋੜ੍ਹੀ ਅੱਜ ਕੱਲ੍ਹ ਅਸੀਂ ਬਿਜ਼ੀ ਚੱਲ ਰਹੇ ਹਾਂ, ਸਾਡਾ ਕੰਮ ਚੱਲ ਰਿਹਾ ਨਾ, ਬਹੁਤ ਜ਼ਿਆਦਾ ਥੋੜ੍ਹੀ ਕੰਮ ਦੀ ਪ੍ਰੋਬਲਮ ਹੋ ਰਹੀ ਹੈ। ਤੇ ਅੱਜ ਬਹੁਤ ਸਾਰੇ ਕੱਪੜੇ ਧੋਤੇ ਆ, ਬਹੁਤ ਸਾਰਾ ਕੰਮ ਸੀਗਾ। ਤੁਸੀਂ ਮੰਨੋਗੇ ਕਿ ਅੱਜ ਮੈਂ ਪੂਰੇ 4 ਘੰਟੇ ਲਾਏ ਆ ਕੱਪੜੇ ਧੋਣ ਧੋਣ ਦੇ ਵਿੱਚ। ਇੰਨੇ ਸਾਰੇ ਸਾਡੇ ਕੱਪੜੇ ਹੋ ਗਏ ਸੀ ਨਾ ਕਿ ਮਸ਼ੀਨ ਰੱਖਣ ਦੀ ਬਿਲਕੁਲ ਜਗ੍ਹਾ ਨਹੀਂ ਸੀ। ਫਿਰ ਉਹ ਤੋੜਾ ਤੜਾਈ ਦੇ ਵਿੱਚ ਮਿੱਟੀ ਜ਼ਿਆਦਾ, ਬਹੁਤ ਜ਼ਿਆਦਾ ਉੱਡ ਰਹੀ ਸੀਗੀ। ਤੇ ਇਸ ਕਰਕੇ ਬਸ ਅੱਜ ਸਵੇਰੇ ਸਵੇਰੇ ਮੈਂ 5:30 ਮਸ਼ੀਨ ਲਾ ਲਈ ਸੀਗੀ ਤੇ 9-10 ਹੀ ਵੱਜ ਗਏ ਸੀ ਸਾਨੂੰ ਕੱਪੜੇ ਪਾਉਂਦਿਆਂ ਨਿਚੋੜਦਿਆਂ, ਮੈਨੂੰ ਬਹੁਤ ਜ਼ਿਆਦਾ ਟਾਈਮ ਲੱਗਿਆ। ਠੀਕ ਹੈ ਜੀ, ਬਾਕੀ ਮਿਲਦੀ ਹਾਂ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। ਪਿਆਰੇ ਪਿਆਰੇ ਕਮੈਂਟ ਕਰਿਆ ਕਰੋ। Thank you so much, ਜਿਹੜੀਆਂ ਮੇਰੀਆਂ ਪਿਆਰੀਆਂ ਪਿਆਰੀਆਂ ਭੈਣਾਂ ਜੁੜਦੀਆਂ, ਬਹੁਤ ਸਾਰਾ ਧੰਨਵਾਦ। ਤੇ ਗੁਰਮੀਤ ਕੌਰ ਮਲੋਟ ਤੋਂ ਜੁੜਿਆ, ਬਹੁਤ ਸਾਰਾ thank you ਤੁਹਾਡਾ। ਬਹੁਤ ਦਿਨਾਂ ਤੋਂ ਤੁਹਾਡੇ ਕਮੈਂਟ, ਬਹੁਤ ਦਿਨਾਂ ਬਾਅਦ ਅੱਜ ਕਮੈਂਟ ਆਇਆ ਤੁਹਾਡਾ। ਤੇ ਬਾਕੀ ਬਹੁਤ ਸਾਰੀਆਂ ਭੈਣਾਂ ਦਾ thank you. ਇੱਕ ਭੈਣ ਨੇ ਨਾ ਮੈਨੂੰ ਸੱਚ ਕਮੈਂਟ ਕੀਤਾ ਕਿ ਸੋਢੀ ਕਾਸਟ ਕੀ ਹੁੰਦੀ ਹੈ। ਰਾਮਦਾਸ ਪਾਤਸ਼ਾਹੀ ਜੀ ਹੈਗੇ ਨਾ, ਤੇ ਅਸੀਂ ਉਹਨਾਂ ਦੀ ਪਾਤਸ਼ਾਹੀ, ਮਤਲਬ ਉਹ ਕਹਿੰਦੇ ਆ ਵੀ ਉਹਨਾਂ ਦੀ ਕੁਲ ਚੋਂ, ਮਤਲਬ ਅੱਗੋਂ ਅੱਗੋਂ ਜਿਵੇਂ ਉਹ ਜਿਹੜੇ ਰਾਮਦਾਸ ਸੋਢੀ ਪਾਤਸ਼ਾਹ ਸੀ ਨਾ, ਤੇ ਅਸੀਂ ਸੋਢੀ ਪਾਤਸ਼ਾਹ, ਸਾਡੀ ਕਾਸਟ ਹੈ, ਗੋਤ ਹੈ, ਗੋਤ ਕਹਿੰਦੇ ਆ। ਤੇ ਵੈਸੇ ਅਸੀਂ ਖੱਤਰੀ ਸੋਢੀ ਹੁੰਨੇ ਆ, ਠੀਕ ਹੈ ਜੀ। ਉਹ ਮਤਲਬ ਖੱਤਰੀ ਕਹਿੰਦੇ ਕੋਈ ਕੀ ਹੁੰਦੀ ਏ, ਤੁਸੀਂ ਸ਼ਾਇਦ ਗਿੱਲ ਹੋ ਹਨਾ, ਗਿੱਲ ਤੁਸੀਂ ਜੱਟਾਂ ਚੋਂ, ਤੁਹਾਨੂੰ ਸ਼ਾਇਦ ਨਹੀਂ ਪਤਾ ਹੋਵੇ, ਤੇ ਤੁਸੀਂ ਤਾਂ ਬਹੁਤ ਅੱਛੀ ਤਰ੍ਹਾਂ ਜਾਣਦੇ ਹੋਣੇ ਸਿੰਘ ਸਰਦਾਰਾਂ ਦੇ ਸਾਰੇ ਮਤਲਬ ਗੁਰੂਆਂ ਨੂੰ, ਤੇ ਤੁਹਾਨੂੰ ਤੇ ਪੁੱਛਣ ਦੀ ਜ਼ਰੂਰਤ ਹੀ ਨਹੀਂ ਹੈਗੀ ਸਿਸਟਰ। ਅਸੀਂ ਸੋਢੀ ਪਾਤਸ਼ਾਹੀ ਮਤਲਬ ਦੇ ਵਿੱਚੋਂ ਆ, ਜਿੱਦਾਂ ਵੀ ਆ, ਉਹ ਮਤਲਬ ਉਹਨਾਂ ਦੀ ਅੱਗੋਂ ਚੱਲਦੀ ਆਈ ਕੁੱਲ ਚੋਂ ਆ ਜੀ, ਠੀਕ ਹੈ ਜੀ। ਤੇ ਇਹ ਵੀ ਜਾਤ ਹੁੰਦੀ ਹੈ ਸੋਢੀ। ਸੋਢੀ ਤਾਂ ਬਹੁਤ ਜ਼ਿਆਦਾ, ਸੋਢੀ ਬੇਦੀ ਤਾਂ ਤੁਸੀਂ ਸੁਣੇ ਹੋਣੇ, ਮੇਰੇ ਨਾਨਕੇ ਬੇਦੀ ਹੈ, ਅਸੀਂ ਸੋਢੀ ਆ, ਪੜਨਾਨਕੇ ਮੇਰੇ ਸੋਢੀ ਹੈ, ਤੇ ਸਹੁਰੇ ਮੇਰੇ ਸੋਢੀ ਹੈ ਤੇ ਪੇਕੇ ਮੇਰੇ ਦੂਸਰੇ ਛਤਵਾਲ ਹੈ ਜੀ। ਇਸ ਤਰ੍ਹਾਂ ਕਰਕੇ ਕਾਸਟਾਂ ਬਣੀਆਂ ਹੋਈਆਂ, ਤੁਹਾਨੂੰ ਪਤਾ ਜਿਵੇਂ ਆਪਣੀਆਂ ਗੋਤਾਂ ਬਣੀਆਂ ਹੁੰਦੀਆਂ ਉਹਨਾਂ ਚੀਜ਼ਾਂ ਚੋਂ, ਠੀਕ ਹੈ ਜੀ। ਬਾਕੀ ਮਿਲਦੀ ਹਾਂ ਅੱਜ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਕਰਿਓ, ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਪਿਆਰ ਕਰਿਆ ਕਰੋ। ਤੇ ਜੋ ਵੀ ਡੇਲੀ ਰੂਟੀਨ ਵਿੱਚ ਬਹੁਤ ਸਾਰੇ ਕੰਮ ਕੀਤੇ, ਤੇ thank you so much. ਦੋ ਤਿੰਨ ਭਿੰਡੀਆਂ ਸੀ, ਮੈਂ ਪਿਆਜ਼ ਪਾ ਕੇ ਉਹ ਨਿਸ਼ਾਨ ਲਈ ਬਣਾ ਦਿੱਤੀਆਂ। ਥੋੜ੍ਹੀ ਸਾਡੇ ਕੋਲ ਆਲੂ ਗੋਭੀ ਦੀ ਸਬਜ਼ੀ ਪਈ ਹੋਈ ਸੀ।
ਚੱਲ। ਹੈਲੋ ਗਾਇਜ਼, ਇੱਥੇ ਆਏਗਾ ਬਾਬਾ ਜੀ ਦਾ ਨਗਰ ਕੀਰਤਨ। ਦੇਖੋ ਜੀ, ਸੰਗਤਾਂ ਪਹਿਲਾਂ ਆ ਕੇ ਬੈਠੀਆਂ ਹੋਈਆਂ ਜਿਨ੍ਹਾਂ ਨੇ ਦਰਸ਼ਨ ਕਰਨੇ।
ਤੇ ਲੋ ਜੀ, ਫਟਾਫਟ ਫੋਨ ਆਇਆ ਸੀ ਤੇ ਫਟਾਫਟ ਤਿਆਰ ਹੋ ਕੇ ਆਪਾਂ ਆ ਗਏ ਹਾਂ, ਠੀਕ ਹੈ ਜੀ। ਸਾਡੇ ਕੋਲ ਫੋਨ ਆਇਆ ਹਰਪ੍ਰੀਤ ਦਾ ਕਿ ਮੰਮੀ ਪਾਲਕੀ ਸਾਹਿਬ ਆ ਰਹੇ, ਤੇ ਮੈਂ ਕਿਹਾ ਚਲੋ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ, ਆਪ ਵੀ ਕਰਦੇ ਹਾਂ, ਤੇ ਜਿਵੇਂ ਵੀ ਹੋਏਗਾ ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ ਕਰਾਂਗੀ। ਹੁੰਮ ਹੁਮਾ ਕੇ ਤੁਸੀਂ ਵੀ ਦਰਸ਼ਨ ਕਰੋ ਤੇ ਕਿੰਨੇ ਕਿੰਨੇ ਦਰਸ਼ਨ ਕਰ ਲਏ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਠੀਕ ਹੈ ਜੀ। ਸਾਡੇ ਇੱਥੇ ਬਹੁਤ ਨਜ਼ਦੀਕ ਪਿੰਡ ਪੈਂਦਾ ਕਾਬਲਪੁਰ, ਤੇ ਇੱਥੋਂ ਨਾ ਮਤਲਬ ਕੁਰੂਕਸ਼ੇਤਰ ਵੱਲ ਨੂੰ ਜਾ ਰਹੇ ਸੀਗੇ ਸਾਰੀ ਸਾਧ ਸੰਗਤ ਜੀ, ਤੇ ਦਿੱਲੀ ਤੋਂ ਆਇਆ।
ਨਗਰ ਕੀਰਤਨ ਹੈ ਬਾਬਾ ਜੀ ਦਾ, ਠੀਕ ਹੈ ਜੀ। ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ, ਤੁਸੀਂ ਵੀ ਕਰੋ ਤੇ ਵਾਹਿਗੁਰੂ ਕਰੇ ਸਭ ਦਾ ਭਲਾ ਹੋਵੇ। ਤੇ ਗੁਰੂ ਤੇਗ ਬਹਾਦਰ ਜੀ ਦੀ ਪਾਲਕੀ ਸਾਹਿਬ ਦੇ ਦਰਸ਼ਨ ਕਰਾਂਗੇ। ਪਰਮਾਤਮਾ ਸਭ ਦੀਆਂ ਖੁਸ਼ੀਆਂ ਨਾਲ ਝੋਲੀਆਂ ਭਰੇ, ਸਭ ਦੇ ਅੰਗ ਸੰਗ ਸਹਾਈ ਰਹੇ। ਵਾਹਿਗੁਰੂ ਸਭ ਤੇ ਆਪਣਾ ਮਿਹਰ ਭਰਿਆ ਹੱਥ ਰੱਖੇ, ਹਰ ਕਿਸੇ ਦੇ ਦੁੱਖ ਤਕਲੀਫ ਸਭ ਦੂਰ ਕਰੇਗਾ ਬਾਬਾ ਜੀ।
ਜਿਨ੍ਹਾਂ ਦੇ ਸ਼ਹੀਦੀ ਨੂੰ ਮਨਾਉ 350 ਸਾਲਾ ਸ਼ਤਾਬਦੀ ਦਿਵਸ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਹਰਿਆਣਾ ਸਰਕਾਰ, ਹਰਿਆਣਾ ਦੀਆਂ ਸਮੂਹ ਸਾਧ ਸੰਗਤਾਂ, ਨਗਰ ਅਤੇ ਸ਼ਹਿਰਾਂ ਦੀਆਂ ਸਮੂਹ ਸਾਧ ਸੰਗਤਾਂ।
ਤੇ ਲੋ ਗਾਇਜ਼, ਆਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਪਾਲਕੀ ਸਾਹਿਬ ਆ ਰਹੀ ਹੈ। ਤੇ ਲੋ ਗਾਇਜ਼, ਆਹ ਦੇਖੋ ਜੀ, ਸੰਗਤ ਆ ਚੁੱਕੀ ਹੈ ਤੇ ਪਾਲਕੀ ਸਾਹਿਬ ਵੀ ਪਿੱਛੇ ਤੁਸੀਂ ਦੇਖ ਸਕਦੇ ਹੋ, ਆ ਰਹੀ।
ਪਿੱਛਾ ਕਰ ਲਿਓ ਪੈਰ।
ਸਤਿ ਸ਼੍ਰੀ ਅਕਾਲ।
ਲੈ ਲਓ ਪ੍ਰਸ਼ਾਦ ਦੀਦੀ।
द्वारा अनुदान राशि दी गई है। गांव ईशरगढ़ में बाबा लखी शाह बंजारा जी की याद में सामुदायिक केंद्र, मूर्ति और बारहवीं का विकास हो रहा है। उनके नाम पर एक चौक और एक सड़क भी समर्पित की गई है। साथ ही सिख गुरुद्वारों के प्रबंधन से जुड़े कानूनी ढांचे को और मजबूत बनाने हेतु हरियाणा सिख गुरुद्वारा प्रबंधन अधिनियम 2014 में संशोधन को मंजूरी दी गई।